ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਮੇਂ ਹੀ ਇਹ ਪਹਿਲਕਦਮੀ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਗੁਰਮਤਿ ਦੀ ਧਾਰਨੀ ਬਣਾਇਆ ਜਾਵੇ। ਛੋਟੇ ਬੱਚਿਆਂ ਨੂੰ ਹੀ ਬਚਪਨ ਤੋਂ ਗੁਰ ਇਤਿਹਾਸ, ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ ਤੇ ਉਹਨਾਂ ਦਾ ਇਹ ਮਨੋਰਥ ਪੂਰਾ ਹੁੰਦਾ ਹੈ ਜੂਨ ਦੀਆਂ ਛੁੱਟੀਆਂ ਦੇ ਵਿੱਚ। ਜੀ ਹਾਂ, ਪੂਰੇ ਪੰਜਾਬ ਅੰਦਰ ਵੱਡੇ ਪੱਧਰ ਤੇ ਜਿੱਥੇ ਗੁਰਮਤਿ ਸਿਖਲਾਈ ਕੈਂਪ ਲੱਗਦੇ ਨੇ, ਤਾਂ ਉਸ ਦੇ ਨਾਲ-ਨਾਲ ਵਿਸ਼ੇਸ਼ ਤੌਰ ਤੇ ਹਲਕਾ ਜੋਗਾ ਬਹੁਤ ਚਰਚਾ ਦਾ ਵਿਸ਼ਾ ਰਹਿੰਦਾ ਹੈ, ਕਿਉਂਕਿ ਇੱਥੇ ਹਜ਼ਾਰਾਂ ਹੀ ਬੱਚੇ ਗੁਰਮਤਿ ਦੀ ਤਾਲੀਮ ਲੈਂਦੇ ਨੇ। ਜੀ ਹਾਂ, ਪਿਛਲੇ ਲੰਮੇ ਸਮੇਂ ਤੋਂ ਜੂਨ ਮਹੀਨੇ ਦੇ ਵਿੱਚ ਹਲਕਾ ਜੋਗਾ ਦੇ ਤਮਾਮ ਪਿੰਡਾਂ ਦੇ ਵਿੱਚ ਗੁਰਮਤਿ ਸਿਖਲਾਈ ਕੈਂਪ ਚੱਲ ਰਹੇ ਸੀ, ਜਿਨ੍ਹਾਂ ਦੀ ਹੁਣ ਸਮਾਪਤੀ ਹੋਣ ਜਾ ਰਹੀ ਹੈ। ਇਸੇ ਲੜੀ ਤਹਿਤ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰੇ ਕੈਂਪ ਚੱਲ ਰਹੇ ਸੀ, ਜਥੇਦਾਰ gurpreet singh jhabbar ਵਿਸ਼ੇਸ਼ ਤੌਰ ਤੇ ਪਿੰਡ-ਪਿੰਡ ਪਹੁੰਚ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ ਤੇ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕਰ ਰਹੇ ਨੇ। ਇਸੇ ਲੜੀ ਤਹਿਤ ਅੱਜ ਮੈਂਬਰ ਸਰਦਾਰ gurpreet singh jhabbar ਹੋਰਾਂ ਦੇ ਵੱਲੋਂ ਪਿੰਡ ਖੋਖਰ ਕਲਾਂ, ਖੋਖਰ ਖੁਰਦ, ਨੰਗਲ, ਚਕੇਰੀਆਂ, ਖਿੱਲਨ ਅਤੇ ਬੱਪੀਆਣਾ ਵਿਖੇ ਵਿਸ਼ੇਸ਼ ਤੌਰ ਤੇ ਬੱਚਿਆਂ ਦਾ ਸਨਮਾਨ ਵੀ ਕੀਤਾ ਗਿਆ। ਅੱਜ ਇਸ ਵਿਸ਼ੇਸ਼ ਮੌਕੇ ਤੇ ਜਿੱਥੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਤਾਂ ਉਹਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਉਹਨਾਂ ਨੇ ਜਿੱਥੇ ਬੱਚਿਆਂ ਨੂੰ ਗੁਰਮਤਿ ਦੇ ਧਾਰਨੀ ਹੋਣ ਦੀ ਤਾਕੀਦ ਕੀਤੀ, ਤਾਂ ਉੱਥੇ ਹੀ ਮਾਪਿਆਂ ਨੂੰ ਵੀ ਆਪਣੇ ਫਰਜ਼ ਅਦਾ ਕਰਨ ਦੀ ਬੇਨਤੀ ਕੀਤੀ।
ਅੱਜ ਦਾ ਕਿਹੜਾ ਪ੍ਰੋਗਰਾਮ ਸੀਗਾ, ਬਹੁਤ ਵਧੀਆ ਹੈ। ਇੱਥੋਂ ਦੇ ਕਿਹੜੇ ਗ੍ਰੰਥੀ ਸਿੰਘ, ਇੱਥੋਂ ਦੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਝੱਬਰ ਸਾਹਿਬ, ਸਮੁੱਚੀਆਂ ਸੰਗਤਾਂ। ਦੇਖੋ, ਮੈਂ ਬੇਨਤੀ ਕੀਤੀ ਆ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਭਾਈ ਅੱਜ ਦੇ ਯੁੱਗ 'ਚ ਇਸ ਦਲਦਲ ਤੋਂ ਬਚਾਉਣਾ ਤਾਂ ਗੁਰੂ ਘਰ ਨਾਲ ਜੋੜਨਾ ਬਹੁਤ ਜ਼ਰੂਰੀ ਆ। ਜੇ ਆਪਾਂ ਅੰਮ੍ਰਿਤ ਵੇਲੇ ਗੁਰੂ ਦੇ ਨਾਲ ਜੋੜਾਂਗੇ ਤਾਂ ਭਾਈ ਸਿੱਖਿਆ, ਸਿੱਖੀ ਸਿੱਖਿਆ ਗੁਰੂ ਵਿਚਾਰ ਦੇ ਨਾਲ ਜੁੜ ਕੇ ਆਪਾਂ ਆਪਣਾ ਜੀਵਨ ਸਫਲਾ ਕਰਾਂਗੇ। ਮੈਂ ਮਾਂ-ਬਾਪ ਨੂੰ ਵੀ ਇਹੀ ਬੇਨਤੀ ਕੀਤੀ ਆ, ਭਾਈ ਆਪਣੇ ਬੱਚਿਆਂ ਨੂੰ ਤੁਸੀਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਲੈ ਕੇ ਆਓ ਤਾਂ ਫਿਰ ਇਹ ਕਿਹੜੀ ਹੁਣ ਦਲਦਲ ਚੱਲ ਰਹੀ ਆ ਨਸ਼ਿਆਂ ਦੀ, ਉਹਨਾਂ ਤੋਂ ਬਚਣਗੇ। ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਾਂਗੇ ਤਾਂ ਹੀ ਫਿਰ ਆਪਾਂ ਕਾਮਯਾਬ ਹੋਵਾਂਗੇ ਤੇ ਮਾਂ-ਬਾਪ ਦਾ ਇਹੀ ਫਰਜ਼ ਬਣਦਾ। ਤੇ ਅੱਜ ਮੈਂ ਇੱਥੋਂ ਦੀ ਸਮੁੱਚੀ ਲੋਕਲ ਕਮੇਟੀ ਨੂੰ ਤੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਵਧੀਆ ਇੱਥੋਂ ਦਾ ਪ੍ਰਬੰਧ ਕੀਤਾ ਤੇ ਬੱਚਿਆਂ ਨੂੰ ਕੈਂਪ 'ਚ ਲਿਆਂਦਾ, ਤੇ ਮੈਂ ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦਾ।
ਇਸ ਵਿਸ਼ੇਸ਼ ਮੌਕੇ ਤੇ ਜਿੱਥੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ gurpreet singh jhabbar ਹੋਰਾਂ ਦੇ ਵੱਲੋਂ 30 ਜੂਨ ਨੂੰ ਹੋਣ ਵਾਲੇ ਸਮਾਪਤੀ ਤੇ ਵਿਸ਼ੇਸ਼ ਸਨਮਾਨ ਸਮਾਰੋਹ ਵਿੱਚ ਬੱਚਿਆਂ ਨੂੰ ਸ਼ਿਰਕਤ ਕਰਨ ਦੇ ਲਈ ਅਪੀਲ ਕੀਤੀ ਗਈ, ਤਾਂ ਉਸ ਦੇ ਨਾਲ-ਨਾਲ ਸਿੱਖ ਇਤਿਹਾਸ ਦੀਆਂ ਬਾਤਾਂ ਵੀ ਪਾਈਆਂ ਗਈਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 1 ਤਰੀਕ ਤੋਂ ਹਰ ਸਾਲ ਦੀ ਤਰ੍ਹਾਂ ਜੋ ਪਿਛਲੇ 10 ਸਾਲ ਤੋਂ ਗੁਰਮਤਿ ਕੈਂਪ ਚੱਲ ਰਹੇ ਹੈ, ਉਸ ਲੜੀ ਤਹਿਤ ਹਲਕਾ ਜੋਗਾ ਦੇ ਤੁਸੀਂ 54 ਪਿੰਡਾਂ ਦੇ ਵਿੱਚ 96 ਗੁਰੂ ਘਰਾਂ 'ਚ ਜੋ ਕੈਂਪ ਲੱਗ ਰਹੇ ਹੈ, ਉਹਨਾਂ ਦੇ ਵਿੱਚੋਂ 64 ਗੁਰੂ ਘਰਾਂ ਦੇ ਵਿੱਚ ਇਸ ਵਾਰ ਕਲਾਸਾਂ ਲੱਗ ਰਹੀਆਂ ਨੇ। ਸੋ ਲਗਾਤਾਰ ਅੱਜ ਅਸੀਂ ਉਸੇ ਲੜੀ ਤਹਿਤ ਸਵੇਰ ਤੋਂ ਪਿੰਡ ਖੋਖਰ ਕਲਾਂ, ਖੋਖਰ ਖੁਰਦ, ਨੰਗਲ ਕਲਾਂ, ਨੰਗਲ ਖੁਰਦ, ਉਦੋਂ ਬਰਨਾਲਾ, ਚਕੇਰੀਆਂ, ਖਿੱਲਣ, ਬੱਪੀਆਣਾ, ਇਹ ਸਾਰੇ ਪਿੰਡਾਂ 'ਚ ਆਉਂਦੇ ਹੋਏ ਬੱਚਿਆਂ ਨੂੰ ਮਿਲ ਕੇ ਆਏ ਆ। ਬੜੀ ਖੁਸ਼ੀ ਮਿਲਦੀ ਹੈ ਕਿ ਗੁਰਦੁਆਰਾ ਕਮੇਟੀਆਂ ਬੱਚਿਆਂ ਨੂੰ ਜਿੱਥੇ ਕੇਲੇ, ਬਿਸਕੁਟ, ਫਰੂਟੀਆਂ, ਪਦਾਰਥ ਲਿਆ ਕੇ ਦਿੰਦੇ ਨੇ, ਉੱਥੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਗੁਰਮਤਿ ਦਾ ਸਮੁੱਚਾ ਲਿਟਰੇਚਰ, ਮੈਡਲ, ਸਰਟੀਫਿਕੇਟ ਦਿੱਤੇ ਜਾਂਦੇ ਹੈ। ਤੇ ਗ੍ਰੰਥੀ ਸਿੰਘ, ਜਿਸ ਤਰ੍ਹਾਂ ਨਗਰ ਦੇ ਵਿੱਚ ਖੜੇ ਆ, ਇਹ ਗ੍ਰੰਥੀ ਸਿੰਘ ਲਗਾਤਾਰ ਕਲਾਸਾਂ ਲਾਉਂਦਾ ਹੈ। ਉਹਦਾ ਨਿਚੋੜ ਹੈ ਕਿ ਬੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠੀ ਸਿੰਘ ਨੇ। ਬਹੁਤ ਬੱਚੇ ਸੰਥਿਆ ਕਰ ਰਹੇ ਹੈ, ਪੜ੍ਹ ਰਹੇ ਨੇ, ਸੰਥਿਆ ਲੈ ਰਹੇ ਹੈ ਤੇ ਬਹੁਤ ਬੱਚੇ ਗ੍ਰੰਥੀ ਸਿੰਘ ਨੇ। ਸੋ ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਸੰਪਰਦਾਵਾਂ, ਜਥੇਬੰਦੀਆਂ, ਸੇਵਾ ਸੁਸਾਇਟੀਆਂ, ਜੋ ਸਾਡੀਆਂ ਮੇਨ ਸੰਸਥਾਵਾਂ, ਉਹ ਸਿਰਫ ਹੋਕਾ ਦੇ ਸਕਦੀਆਂ ਤੇ ਸਿੱਖੀ ਦਾ ਜੜ ਧੁਰਾ ਗ੍ਰੰਥੀ ਸਿੰਘ ਹੈ। ਸਿੱਖੀ ਦੇ ਬੂਟੇ ਦੇ ਵਿੱਚ ਪਾਣੀ ਗ੍ਰੰਥੀ ਸਿੰਘਾਂ ਨੇ ਪਾਉਣਾ। ਜੇ ਰੋਜ਼ ਦੇ ਰੋਜ਼ ਗੁਰੂ ਘਰ ਦੇ ਸਪੀਕਰ ਤੋਂ ਜਿੱਥੇ ਨਿਤਨੇਮ ਰਾਹੀਂ, ਉੱਥੇ ਕਥਾ ਕਹਾਣੀਆਂ ਰਾਹੀਂ ਗੁਰਮਤਿ ਦੇ ਬੂਟੇ ਦੇ ਵਿੱਚ ਪਾਣੀ ਪੈਂਦਾ ਰਹੂ, ਤਾਂ ਇਹ ਫੁੱਲਾਂ ਦੇ ਵਿੱਚੋਂ ਮਹਿਕ ਆਊ, ਜਿਸ ਤਰ੍ਹਾਂ ਆ ਆ ਰਹੀ ਹੈ। ਇਹ ਫੇਰ ਹੀ ਆ ਰਹੀ ਹੈ ਕਿ ਰੋਜ਼ ਜਿੱਥੇ ਆਪਾਂ ਬੱਚਿਆਂ ਨੂੰ ਗੁਰਮਤਿ ਦੀਆਂ ਕਲਾਸਾਂ ਅਸੀਂ ਇੱਕ ਮਹੀਨਾ ਲਾ ਰਹੇ ਹਾਂ ਸ਼੍ਰੋਮਣੀ ਕਮੇਟੀ ਵੱਲੋਂ, ਤੇ ਇਸੇ ਤਰ੍ਹਾਂ ਜੇ ਸਾਰੇ ਗ੍ਰੰਥੀ ਸਿੰਘ ਲਗਾਤਾਰ ਲਾਉਣ, ਮੈਨੂੰ ਮਾਣ ਹੈ, ਮੈਨੂੰ ਖੁਸ਼ੀ ਹੈ ਕਿ ਮੇਰੇ ਹਲਕੇ ਦੇ ਸਮੁੱਚੇ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਬਹੁਤ ਸਹਿਯੋਗ ਕਰਦੇ ਆ, ਕਮੇਟੀਆਂ ਬਹੁਤ ਸਹਿਯੋਗ ਕਰਦੀਆਂ। ਤੇ ਅਸੀਂ ਸੱਦਾ ਵੀ ਦੇਣ ਆਏ ਆ ਕਿ 30 ਤਰੀਕ ਨੂੰ ਫਫੜੇ ਭਾਈ ਕੇ ਵਿਖੇ ਵੱਡਾ ਸਮਾਗਮ ਹੋ ਰਿਹਾ ਹੈ, ਜਿੱਥੇ ਕੌਮ ਦੀਆਂ ਵੱਡੀਆਂ ਸ਼ਖਸੀਅਤਾਂ ਆਉਣਗੀਆਂ ਤੇ ਉੱਥੇ ਬੱਚਿਆਂ ਨੂੰ ਲੈ ਕੇ ਪਹੁੰਚਣਾ ਹੈ, ਤਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰਸਿੱਖ ਬੱਚਿਆਂ ਨੂੰ ਵੇਖ ਕੇ ਬੱਚਿਆਂ ਦੇ ਮਨ ਕਰੜੇ ਹੁੰਦੇ ਆ ਕਿ ਅਸੀਂ ਵੀ ਸਿੱਖੀ ਨਾਲ ਜੁੜੀਏ। ਮੈਂ ਫੇਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦਾ, ਕਿ ਜਿਨ੍ਹਾਂ ਨੂੰ ਜਦੋਂ ਵੀ ਮੰਗ ਕੀਤੀ ਲਿਟਰੇਚਰ ਦੀ, ਮੈਡਲ ਦੀ, ਸਰਟੀਫਿਕੇਟ ਦੀ ਜਾਂ ਗੁਰਮਤਿ ਦੇ ਪ੍ਰਚਾਰ ਦੀ, ਤਾਂ ਉਹ ਤਤਪਰ ਨੇ, ਹਮੇਸ਼ਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰੇ ਖਾਸ ਹੈ ਕਿ ਇਨ੍ਹਾਂ ਗੁਰਮਤਿ ਕੈਂਪਾਂ ਦੀ ਸਮਾਪਤੀ ਮੌਕੇ ਤੇ ਵਿਸ਼ੇਸ਼ ਤੌਰ ਤੇ 30 ਜੂਨ ਨੂੰ ਪਿੰਡ ਫਫੜੇ ਭਾਈਕੇ ਵਿਖੇ ਵਿਸ਼ੇਸ਼ ਮਹਾਨ ਸਨਮਾਨ ਸਮਾਰੋਹ ਹੋ ਰਿਹਾ ਹੈ, ਜਿਸ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਸਨਮਾਨਿਤ ਕਰਨਗੀਆਂ।